ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਵੀਰ ਭਰਾਵਾਂ ਨੂੰ। ਅੱਜ ਤੁਹਾਡੇ ਲਈ ਲੈ ਕੇ ਆਏ ਸਵਰਾਜ ਸੱਤ ਸੌ ਪੈਂਤੀ, ਮਾਡਲ ਦੋ ਹਜ਼ਾਰ ਛੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਅਗਲੇ ਟਾਇਰ ਤਾਂ ਹੈਗੇ ਅੱਧੇ, ਸੱਠ ਪੈਸੇ ਅੱਧੇ ਮੰਨੋ ਜੀ। ਇੰਜਨ ਗੇਅਰ ਦਾ ਟਰੈਕਟਰ ਪੂਰਾ ਸਾਫ਼ ਹੈ ਜੀ। ਮਗਰਲੇ ਟਾਇਰ ਵੀ ਬਸ ਅੱਧੇ ਕੁ ਹੈ ਜੀ, ਅੱਧੇ ਥੋੜ੍ਹੇ ਜਿਹੇ ਘੱਟ ਹੈ, ਪੰਤਾਲੀ ਕੁ ਪੈਸੇ ਟਾਇਰ ਆ ਮਗਰ। ਇੰਜਨ ਗੇਅਰ ਦਾ ਚੰਗਾ ਟਰੈਕਟਰ ਜੀ, ਰੰਗ ਪੇਂਟ ਓਰੀਜਨਲ ਹੈ ਜੀ ਸਾਰਾ। ਟਰੈਕਟਰ ਪੂਰਾ ਸਾਫ਼ ਹੈ ਜੀ। ਮਗਰਾੜ ਮਰੂੜ ਵੀ ਸਾਫ਼ ਕਰ ਚੈੱਕ ਹੈ ਜੀ, ਦੇਖ ਲਓ, ਮਗਰਾੜ ਮਰੂੜਾਂ ਦਾ ਵੀ ਸਾਫ਼ ਹੈ ਟਰੈਕਟਰ ਹੈ। ਮਗਰੋਂ ਵੀ ਦੇਖ ਲਓ, ਲਿੰਕਾਂ ਲੁੰਕਾਂ ਦਾ ਸਾਫ਼ ਹੈ ਟਰੈਕਟਰ। ਹਰਿਆਣਾ ਨੰਬਰ ਹੈ ਜੀ, ਦੋ ਹਜ਼ਾਰ ਛੇ ਮਾਡਲ ਹੈ ਜੀ। ਸਵਰਾਜ ਸੱਤ ਸੌ ਪੈਂਤੀ, ਇੰਜਨ ਗੇਅਰ ਦਾ ਜਮਾਂ ਸਹੀ ਹੈ ਜੀ, ਹਰਿਆਣਾ ਨੰਬਰ ਹੈ ਜੀ। ਟਰੈਕਟਰ ਦਾ ਜਿਹੜਾ ਆਪਾਂ ਰੇਟ ਰੱਖਿਆ ਜੀ, ਦੋ ਹਜ਼ਾਰ ਛੇ ਮਾਡਲ ਹੈ ਜੀ, ਟਰੈਕਟਰ ਦਾ ਰੇਟ ਰੱਖਿਆ ਆਪਾਂ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਟਰੈਕਟਰ ਪੂਰਾ ਸੋਹਣਾ ਜੀ। ਇੰਜਨ ਗੇਅਰ ਦਾ ਜਮਾਂ ਸਹੀ, ਵਾਹ ਕੇ ਲਿਜਾ ਸਕਦੇ ਹੋ ਜੀ। ਰੰਗ ਪੇਂਟ ਓਰੀਜਨਲ ਹੈ ਜੀ ਸਾਰਾ। ਆਪਣਾ ਪਿੰਡ ਕੋਟਲੀ ਹੈ ਜੀ, ਜ਼ਿਲ੍ਹਾ ਬਠਿੰਡਾ, ਨੇੜੇ ਪਿੰਡ ਬਾਦਲ। ਆਪਣਾ ਫੋਨ ਨੰਬਰ ਹੈ ਜੀ ਬਾਹਠ ਅੱਠ ਸੌ ਬੱਤੀ ਪੈਂਤੀ ਅੱਠ ਸੌ ਤਿਰਾਸੀ। ਦੁਬਾਰੇ ਨੋਟ ਕਰ ਲਓ ਜੀ ਫੋਨ ਨੰਬਰ ਆਪਣਾ ਬਾਹਠ ਅੱਠ ਸੌ ਬੱਤੀ ਪੈਂਤੀ ਅੱਠ ਸੌ ਤਿਰਾਸੀ। ਜੇ ਕਿਸੇ ਵੀਰ ਨੇ ਸਵਰਾਜ ਖਰੀਦਣਾ ਹੈ ਤਾਂ ਆਪਣੇ ਨਾਲ ਫੋਨ 'ਤੇ ਗੱਲ ਕਰ ਸਕਦਾ ਹੈ। ਤਾਂ ਆਪਣੇ ਕੋਲੇ ਹੋਰ ਵੀ ਟਰੈਕਟਰ ਹੈਗੇ, ਜੇ ਕੋਈ ਹੋਰ ਵੀ ਟਰੈਕਟਰ ਖਰੀਦਣਾ ਤਾਂ ਆਪਣੇ ਤੋਂ ਖਰੀਦ ਸਕਦੇ। ਆਪਣੇ ਕੋਲ ਕਈ ਟਰੈਕਟਰ ਖੜ੍ਹੇ ਹੈ ਜੀ ਹੋਰ ਵੀ। ਧੰਨਵਾਦ ਬਾਈ ਜੀ ਸਾਰਿਆਂ ਦਾ।